ਜੇ ਤੁਸੀਂ ਅਮਰੀਕਾ ਦੇ ਵਿੱਚ ਰਹਿੰਦੇ ਹੋ, ਹੱਡ ਭੰਨਵੀਂ ਮਿਹਨਤ ਕਰਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਇੱਕ ਸੁਪਨਾ ਹੈ ਕਿ ਜਦੋਂ ਪੈਂਹਠ ਦੇ ਹੋ ਜਾਵਾਂਗੇ, ਉਸ ਵਕਤ ਸਾਨੂੰ ਫੁੱਲ ਬੈਨੀਫਿਟਸ ਮਿਲਣੇ ਸ਼ੁਰੂ ਹੋ ਜਾਣਗੇ ਰਿਟਾਇਰਮੈਂਟ ਦੇ ਤੇ ਅਸੀਂ ਆਰਾਮ ਦੀ ਜ਼ਿੰਦਗੀ ਜਿਉ ਸਕਾਂਗੇ ਕਿਉਂਕਿ ਸਾਨੂੰ ਫੁੱਲ ਪੈਨਸ਼ਨ ਮਿਲੇਗੀ ਪੈਂਹਠ ਤੇ, ਤਾਂ ਮੈਂ ਤੁਹਾਨੂੰ ਦੱਸਣਾ ਚਾਹਨੀ ਆ ਕਿ ਹੁਣ ਪੈਂਹਠ ਏਜ ਦੇ ਉੱਪਰ ਫੁੱਲ ਰਿਟਾਇਰਮੈਂਟ ਪੈਨਸ਼ਨ ਨਹੀਂ ਮਿਲਦੀ। ਹੁਣ ਪੈਂਹਠ ਫੁੱਲ ਰਿਟਾਇਰਮੈਂਟ ਏਜ ਨਹੀਂ ਹੈ। ਜਿਹੜੀ ਪੈਨਸ਼ਨ ਹੈ ਉਹ ਬੇਸਡ ਹੁੰਦੀ ਹੈ ਜੀ ਕਿ ਕਿੰਨੇ ਸਾਲ ਅਮਰੀਕਾ ਦੇ ਵਿੱਚ ਇੱਕ ਵਿਅਕਤੀ ਨੇ ਕੰਮ ਕੀਤਾ ਹੈ, ਕਿੰਨੇ ਲੰਬੇ ਸਮੇਂ ਤੱਕ ਕੀਤਾ ਹੈ, ਕਿੰਨੇ ਜ਼ਿਆਦਾ ਉਹਦੀ ਤਨਖਾਹ ਸੀ, ਉਸ ਹਿਸਾਬ ਨਾਲ ਪੈਨਸ਼ਨ ਜਿਹੜੀ ਹੈ ਉਹ ਮੁਕੱਰਰ ਕੀਤੀ ਜਾਂਦੀ ਹੈ। ਅ, ਜਦੋਂ ਫਿਰ ਇੱਕ ਸਮਾਂ ਹੁੰਦਾ ਸੀ ਜਦੋਂ ਪੈਂਹਠ ਅ, ਜਿਹੜੀ ਉਮਰ ਸੀਗੀ ਉਹ ਫੁੱਲ ਰਿਟਾਇਰਮੈਂਟ ਏਜ ਸੀ, F R A. But F R A ਜਿਹੜੀ ਹੈਗੀ ਆ ਉਹ ਉੱਨੀ ਸੌ ਤਿਰਾਸੀ ਦੇ ਵਿੱਚ ਜਦੋਂ ਸਰਕਾਰਾਂ ਨੇ ਇਹ ਵੇਖਿਆ ਕਿ ਲੋਕ ਹੁਣ ਜ਼ਿਆਦਾ ਲੰਬੇ ਸਮੇਂ ਤੱਕ ਜਿਉਂਦੇ ਨੇ, ਜੇ ਉਹ ਪੈਂਹਠ ਦੇ ਉੱਪਰ ਰਿਟਾਇਰ ਹੋ ਜਾਣਗੇ ਤਾਂ ਉਹਨਾਂ ਨੂੰ ਬਹੁਤ ਲੰਬੇ ਸਮੇਂ ਤੱਕ ਇਹ ਰਿਟਾਇਰਮੈਂਟ ਪੇਮੈਂਟਸ ਪੈਨਸ਼ਨ ਜਿਹੜੀ ਹੈ ਉਹ ਦੇਣੀ ਪਏਗੀ। ਸੋ ਉਹਨਾਂ ਨੇ ਸੋਚਿਆ ਕਿ ਹੁਣ ਆਪਣੀ ਇਹ ਪੈਂਹਠ ਦੀ ਏਜ ਨੂੰ ਵਧਾ ਦਿਓ ਜਦੋਂ ਤੁਹਾਨੂੰ ਫੁੱਲ ਬੈਨੀਫਿਟ ਮਿਲਣਗੇ। ਜਦੋਂ ਤਿਰਾਸੀ ਦੇ ਵਿੱਚ ਇਹ ਗੱਲ ਹੋਈ, ਉਸ ਤੋਂ ਬਾਅਦ ਦੋ ਦੋ ਮਹੀਨੇ ਜਿਹੜੇ ਨੇ ਉਹ ਕਹਿੰਦੇ ਵੀ ਇਕੱਠੀ ਤਾਂ ਨਹੀਂ ਵਧਾ ਸਕਦੇ, ਦੋ ਦੋ ਮਹੀਨੇ ਵਧਾਉਣੀ ਸ਼ੁਰੂ ਕਰ ਦਿੰਦੇ ਆ। ਕਾਂਗਰਸ ਨੇ ਫਿਰ ਦੋ ਦੋ ਮਹੀਨੇ ਕਰਕੇ ਇਹ ਏਜ ਨੂੰ ਉੱਪਰ ਕਰਨਾ ਸ਼ੁਰੂ ਕੀਤਾ। ਹੁਣ ਉੱਨੀ ਸੌ ਸਤਵੰਜਾ ਦੇ ਜਿਹੜੇ ਲੋਕ ਨੇ, ਜਿਹੜੇ ਉੱਨੀ ਸੌ ਸਤਵੰਜਾ ਦੇ ਵਿੱਚ ਬੌਰਨ ਹੋਏ ਨੇ, ਉਹਨਾਂ ਦੀ F R A full retirement age ਹੈ ਜਿਹੜੀ ਉਹ ਛਿਆਹਠ ਸਾਲ ਤੇ ਛੇ ਮਹੀਨੇ ਸੀਗੀ। ਜਿਹੜੇ ਉੱਨੀ ਸੌ ਅਠਵੰਜਾ ਦੇ ਵਿੱਚ ਬੌਰਨ ਨੇ ਉਹਨਾਂ ਦੀ ਛਿਆਹਠ ਸਾਲ ਤੇ ਅੱਠ ਮਹੀਨੇ ਸੀ ਜਦੋਂ ਉਹਨਾਂ ਨੂੰ ਫੁੱਲ ਬੈਨੀਫਿਟ ਮਿਲਣਾ ਸੀਗਾ। ਸੋ ਉੱਨੀ ਸੌ ਉਣਾਨਵੇਂ ਦੇ ਵਿੱਚ ਜੇ ਕੋਈ ਬੌਰਨ ਹੈ, ਉਹਨਾਂ ਦੀ ਪੈਨਸ਼ਨ ਸ਼ੁਰੂ ਹੋਏਗੀ ਜੀ ਛਿਆਹਠ ਸਾਲ ਤੇ ਦਸ ਮਹੀਨੇ ਤੇ। ਉੱਨੀ ਸੌ ਸੱਠ ਦੇ ਵਿੱਚ ਜੰਮੇ ਹੋਏ ਲੋਕ ਨੇ, ਉਹਨਾਂ ਦੀ ਫੁੱਲ ਪੈਨਸ਼ਨ ਜਿਹੜੀ ਹੈ, ਫੁੱਲ ਰਿਟਾਇਰਮੈਂਟ ਏਜ ਸੜਸਠ ਇਅਰਸ ਹੋਣੀ ਹੈ। ਇਹ ਵੈਸੇ ਤਾਂ ਬੈਨੀਫਿਟ ਲੋਕ ਆਪਣੇ ਪੈਂਹਠ ਤੋਂ ਪਹਿਲਾਂ ਵੀ ਲੈ ਸਕਦੇ ਨੇ। ਜੇ ਤੁਸੀਂ ਬਾਸਠ ਇਅਰਸ ਤੇ ਆਪਣੇ ਬੈਨੀਫਿਟ ਸ਼ੁਰੂ ਕਰਦੇ ਹੋ, ਆਪਣੀ ਪੈਨਸ਼ਨ ਸ਼ੁਰੂ ਕਰਦੇ ਹੋ, ਤਾਂ ਤੀਹ ਪਰਸੈਂਟ ਪੈਨਸ਼ਨ ਘੱਟ ਮਿਲਦੀ ਹੈ। ਮੰਨ ਲਓ ਕਿ ਤੁਹਾਡੀ ਜਿਹੜੀ ਪੈਂਹਠ ਤੇ ਪੈਨਸ਼ਨ ਲੱਗਣੀ ਹੈ ਉਹ ਅਠੱਤੀ ਸੌ ਬਾਈ ਡਾਲਰ ਲੱਗਣੀ ਹੈ, ਲੇਕਿਨ ਜੇ ਤੁਸੀਂ ਬਾਹਠ ਤੇ ਲੈਂਦੇ ਹੋ ਤਾਂ ਉਹ ਸਤਾਈ ਸੌ ਦਸ ਡਾਲਰ ਰਹਿ ਜਾਂਦੀ ਹੈ। ਸੋ ਉਹ ਕਾਫੀ ਹੱਦ ਤੱਕ ਘਟ ਜਾਂਦੀ ਹੈ। ਬਟ ਇਹ ਜ਼ਰੂਰ ਹੈ ਜੀ, ਜੇ ਅਸੀਂ ਸੋਚੀਏ ਕਿ ਪੈਂਹਠ ਹੁੰਦੇ ਸਾਰ ਸਾਨੂੰ ਫੁੱਲ ਪੈਨਸ਼ਨ ਮਿਲ ਜੇਗੀ, ਹੌਲੀ ਹੌਲੀ ਇਹ ਉਮਰ ਵੱਧਦੀ ਜਾ ਰਹੀ ਹੈ। ਹੁਣ ਅਗਲੇ ਸਾਲ ਸਤਾਹਠ ਸਾਲ ਦੀ ਉਮਰ ਦੇ ਵਿੱਚ ਪੈਨਸ਼ਨ ਲੱਗਣੀ ਹੈ ਤੇ ਇਸ ਸਾਲ ਜਿਹੜੀ ਹੈ ਛਿਆਹਠ ਸਾਲ ਤੇ ਦਸ ਮਹੀਨੇ ਹੈ ਜਿਹੜੀ ਉਹ ਫੁੱਲ ਰਿਟਾਇਰਮੈਂਟ ਏਜ ਹੈ ਅਮਰੀਕਾ ਦੇ ਵਿੱਚ।